ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Sandeep Singh Classes ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ PSTET Punjabi ਦੀ ਜਿਹੜੀ ਤਿਆਰੀ ਹੈ ਉਹ ਅਸੀਂ ਕਿਵੇਂ ਕਰ ਸਕਦੇ ਹਾਂ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਇਸ ਚੈਨਲ ਤੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੀ ਜਾਣਕਾਰੀ ਹੈ ਉਸ ਦੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ, ਠੀਕ ਹੈ ਜੀ। ਸੋ PSTET ਦੇ ਵਿੱਚ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੇ ਪੰਜ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਸਬਜੈਕਟ ਹੁੰਦੇ ਆ, ਠੀਕ ਹੈ, ਤਾਂ ਜਿਹੜਾ ਪੰਜਾਬੀ ਹੈ, ਪੰਜਾਬੀ ਇੱਕ ਇੱਦਾਂ ਦਾ ਜਿਹੜਾ ਸਬਜੈਕਟ ਹੈ ਜਿਹਦੇ ਵਿੱਚੋਂ ਤੁਸੀਂ ਤੀਹ ਦੇ ਵਿੱਚੋਂ ਜਿਹੜਾ ਆ ਤੀਹ ਮਾਰਕਸ ਜਿਹੜੇ ਆ ਆਸਾਨੀ ਦੇ ਨਾਲ ਲੈ ਸਕਦੇ ਆ। C D P, math, science, S S T, ਇਹ ਸਾਰੇ, ਇੰਗਲਿਸ਼ ਵੀ, ਇਹ ਸਾਰੇ ਸਬਜੈਕਟ ਜਿਹੜੇ ਹੈ ਇਹ ਕਈ ਵਾਰ ਡਿਫੀਕਲਟ ਹੁੰਦੇ ਨੇ, ਪਰ ਪੰਜਾਬੀ ਕਈ ਵਾਰ ਇਸੇ ਤਰ੍ਹਾਂ ਹੁੰਦੀ ਹੈ ਕਿ ਮਤਲਬ ਸੀਟੈਟ ਦੇ ਮੁਕਾਬਲੇ ਪੰਜਾਬ ਜਿਹੜਾ PSTET ਹੈ ਉਹਦੀ ਜਿਹੜੀ ਪੰਜਾਬੀ ਉਹ ਥੋੜ੍ਹੀ ਠੀਕ ਹੁੰਦੀ ਹੈ ਅਗਰ ਵਧੀਆ ਤਰੀਕੇ ਨਾਲ ਅਸੀਂ ਤਿਆਰੀ ਕਰੀਏ, ਕਿਉਂਕਿ ਇਹਦੇ ਵਿੱਚ ਜਿਹੜੇ ਕੁਐਸਚਨਸ ਦੀ ਰੈਪੀਟੀਸ਼ਨ ਵੀ ਜਿਹੜੀ ਉਹ ਹੋ ਜਾਂਦੀ ਹੈ, ਜਦ ਕਿ ਸੀਟੈਟ ਦੇ ਵਿੱਚ ਜਿਹੜੀ ਉਹ ਨਹੀਂ ਹੁੰਦੀ। ਸੋ ਪੰਜਾਬੀ ਦੇ ਵਿੱਚ ਤੁਸੀਂ ਤੀਹ ਚੋਂ ਤੀਹ ਨੰਬਰ ਜਿਹੜੇ ਉਹ ਕਿਵੇਂ ਲੈ ਸਕਦੇ ਹੋ, ਇਹਦਾ ਸਭ ਤੋਂ ਜਿਹੜਾ ਮੈਂ ਅਗਰ ਤੁਹਾਨੂੰ ਸੌਖਾ ਤਰੀਕਾ ਦੱਸਾਂ ਤਾਂ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ, ਠੀਕ ਹੈ ਜੀ, ਇਹਨਾਂ ਦੀ ਜਿਹੜੀ ਜਿੰਨੇ ਵੀ ਪੰਜਾਬੀ ਦੀਆਂ ਜਿਹੜੀਆਂ ਬੁੱਕਸ ਆ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਆ ਕਿ ਛੇਵੀਂ ਤੋਂ ਲੈ ਕੇ ਦਸਵੀਂ ਜਾਂ ਬਾਰ੍ਹਵੀਂ ਤੱਕ, ਠੀਕ ਹੈ ਜੀ, ਟਵੈਲਵਥ ਕਲਾਸ ਤੱਕ ਜਿਹੜੀਆਂ ਪੰਜਾਬੀ ਦੀ ਬੁੱਕਸ ਜਿਹੜੀਆਂ ਲੱਗੀਆਂ ਹੋਈਆਂ, ਠੀਕ ਹੈ, ਉਹ ਭਾਵੇਂ ਵੰਨਗੀ ਹੋਵੇ, ਸਾਹਿਤਮਾਲਾ ਹੋਵੇ, ਤਾਂ ਉਹਦੇ ਵਿੱਚੋਂ ਜਿਹੜਾ ਆ ਪੇਪਰ ਤੁਸੀਂ ਦੇਖ ਸਕਦੇ ਆ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਦੇ ਵਿੱਚ ਜਿਹੜਾ ਪਹਿਲਾ ਅਗਰ ਦੇਖਿਆ ਜਾਵੇ ਤਾਂ ਉਹਦੇ ਵਿੱਚ ਇੱਕ ਕਵਿਤਾ ਕਵਿਤਾ ਜ਼ਰੂਰ ਆਉਂਦੀ ਹੈ, ਠੀਕ ਹੈ, ਜਿਹਦੇ ਵਿੱਚ ਉਹਨਾਂ ਨੇ ਤੁਹਾਨੂੰ ਕੁਐਸਚਨ ਉਹਦੇ ਵਿੱਚੋਂ ਪੁੱਛੇ ਹੁੰਦੇ ਆ। ਉਹਦੇ ਵਿੱਚ ਇੱਦਾਂ ਹੁੰਦਾ ਕਿ ਤੁਹਾਨੂੰ ਕਵਿਤਾ ਦੇ ਕੁਐਸਚਨ ਤੁਸੀਂ ਬਾਕੀ ਤਾਂ ਕਰ ਲੈਂਦੇ ਆ, ਉਹਦੇ ਵਿੱਚ ਕਈ ਵਾਰ ਇੱਦਾਂ ਹੁੰਦਾ ਕਿ ਕੋਈ ਵਰਡ ਪੁੱਛ ਲੈਂਦੇ ਆ ਕਿ ਇਸ ਦਾ ਮੀਨਿੰਗ ਕੀ ਆ, ਉਹ ਕਈ ਵਾਰ ਸਾਨੂੰ ਉਹ 'ਚ ਥੋੜ੍ਹੀ ਕਨਫਿਊਜ਼ਨ ਹੁੰਦੀ ਹੈ, ਜਾਂ ਫਿਰ ਸਾਨੂੰ ਜਿਹੜਾ ਆ ਕੋਈ ਕਵਿਤਾ ਦਾ ਜਿਹੜਾ ਆ ਸਾਨੂੰ ਲੇਖਕ ਪੁੱਛ ਲੈਂਦੇ ਆ, ਠੀਕ ਹੈ, ਕਵੀ ਪੁੱਛ ਲੈਂਦੇ ਆ ਕਿ ਕਵੀ ਇਸ ਜਿਹੜਾ ਆ ਕਵਿਤਾ ਦਾ ਕਵੀ ਕੌਣ ਹੈ, ਸਾਨੂੰ ਕਵੀ ਨਹੀਂ ਪਤਾ ਹੁੰਦਾ। ਸੋ ਕਵੀ ਦਾ ਪਤਾ ਜਿਹੜਾ ਉਹ ਸਾਨੂੰ ਇੱਥੋਂ ਬੁੱਕਸ ਤੋਂ ਲੱਗ ਜਾਂਦਾ। ਜਦੋਂ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਬੁੱਕਸ ਜਦੋਂ ਪੜ੍ਹੋਗੇ, ਉਹਦੇ ਵਿੱਚ ਕੋਈ ਕਵਿਤਾ ਹੁੰਦੀ ਆ ਸ਼ਿਵ ਕੁਮਾਰ ਦੀ, ਸੁਰਜੀਤ ਪਾਤਰ ਦੀ, ਜਾਂ ਕਈ ਹੋਰ ਵੀ ਹਰਭਜਨ ਸਿੰਘ, ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਇਹਨਾਂ ਦੀ ਕੋਈ ਕਵਿਤਾ ਹੁੰਦੀ ਆ, ਉਹੀ ਉਹਨਾਂ ਨੇ ਪਾਈ ਹੁੰਦੀ ਆ, ਔਰ ਸਾਨੂੰ ਅਗਰ ਅਸੀਂ ਉਹ ਪੜ੍ਹੀ ਹੋਏ ਤਾਂ ਸਾਨੂੰ ਜਿਹੜਾ ਉਹ ਪਤਾ ਲੱਗ ਜਾਂਦਾ, ਠੀਕ ਹੈ ਜੀ। ਸੋ ਕਈ ਵਾਰ ਅਸੀਂ ਇਹੀ ਗਲਤੀ ਕਰਦੇ ਹਾਂ ਕਿ ਉਹ ਨਹੀਂ ਪੜ੍ਹ ਪਾਉਂਦੇ, ਅਸੀਂ ਕਹਿ ਦਿੰਦੇ ਕੋਈ ਨਹੀਂ ਬਈ ਇੱਕ ਨੰਬਰ ਹੀ ਹੈ, ਪਰ ਤੁਹਾਨੂੰ ਪਤਾ ਹੈ ਕਿ ਇੱਕ ਨੰਬਰ ਜਿਹੜਾ ਹੈ ਉਹ PSTET ਦੇ ਵਿੱਚ ਕਿੰਨੀ ਕਿੰਨਾ ਜਿਹੜਾ ਮਾਇਨੇ ਰੱਖਦਾ ਹੈ ਕਿ ਅਗਰ ਤਾਂ ਤੁਸੀਂ ਐਸ ਸੀ ਕੈਟਾਗਰੀ ਨੂੰ ਬਿਲੋਂਗ ਕਰਦੇ ਆ ਅਤੇ ਤੁਹਾਡੇ ਇਕਾਸੀ ਮਾਰਕਸ ਆ ਅਤੇ ਤਾਂ ਵੀ ਤੁਸੀਂ ਜਿਹੜੇ ਉਹ ਕਲੀਅਰ ਨਹੀਂ ਮੰਨੇ ਜਾਓਗੇ, ਸਿਰਫ ਇੱਕ ਮਾਰਕਸ ਦਾ ਡਿਫਰੈਂਸ ਹੈ। ਇੱਦਾਂ ਹੀ ਜਿਹੜਾ ਆ ਜਨਰਲ ਦੇ ਵਿੱਚ ਹੈ, ਠੀਕ ਹੈ ਜੀ, ਅਗਰ ਤੁਹਾਡੇ ਇਕਾਨਵੇਂ ਮਾਰਕਸ ਨੇ, ਸੌਰੀ, ਤੁਹਾਡੇ ਅੱਸੀ ਜਿਹੜੇ ਨੌਂ ਮਾਰਕਸ ਨੇ, ਤਾਂ ਇੱਕ ਮਾਰਕਸ ਤੋਂ ਤੁਸੀਂ ਜਿਹੜਾ ਰਹਿ ਜਾਂਦੇ ਆ, ਤੁਹਾਡਾ ਉਹ ਪੇਪਰ ਜਿਹੜਾ ਉਹ ਕਲੀਅਰ ਨਹੀਂ ਹੁੰਦਾ, ਠੀਕ ਹੈ। ਸੋ ਇੱਕ ਇੱਕ ਮਾਰਕਸ ਜਿਹੜਾ ਹੈ ਉਹ ਪੀਐਸਟੈਟ ਦੇ ਵਿੱਚ ਬੜਾ ਜ਼ਰੂਰੀ ਹੈ, ਠੀਕ ਹੈ। ਸੋ ਛੇਵੀਂ ਤੋਂ ਲੈ ਕੇ ਦਸਵੀਂ ਬਾਰ੍ਹਵੀਂ ਤੱਕ ਦੀਆਂ ਜਿਹੜੀਆਂ ਬੁੱਕਸ ਆ, ਤੁਸੀਂ ਉਹ ਜ਼ਰੂਰ ਦੇਖੋ। ਉਹਦੇ ਵਿੱਚ ਜਿਹੜਾ ਆ ਤੁਸੀਂ ਜਿਹੜੀ ਆ ਉਹਦੀ ਤਿਆਰੀ ਕਰ ਸਕਦੇ ਆ। ਬਾਕੀ ਜਿਹੜਾ ਇਹਦੇ ਵਿੱਚ ਹੋਰ ਚੀਜ਼ਾਂ ਹੈ, ਜਿਵੇਂ ਭਾਸ਼ਾ ਵਿਗਿਆਨ ਚੋਂ ਕਈ ਵਾਰ ਕੁਐਸਚਨ ਬੜੇ ਆਉਂਦੇ ਨੇ, ਜਿਵੇਂ ਸਵਰ ਵਿਅੰਜਨ ਦੇ ਵਿੱਚੋਂ ਜਿਹੜੇ ਆ ਘੱਟੋ ਘੱਟ ਤਿੰਨ ਤੋਂ ਜਿਹੜੇ ਚਾਰ ਕੁਐਸਚਨ ਆ, ਉਹ ਭਾਸ਼ਾ ਵਿਗਿਆਨ ਦੇ ਵਿੱਚੋਂ ਹੀ ਆ ਜਾਂਦੇ ਆ। ਤਾਂ ਉਹਦੇ ਲਈ ਜਿਹੜਾ ਆ ਤੁਸੀਂ ਚੈਨਲ ਦੇ ਵਿੱਚ ਜਿਹੜਾ ਆ ਉਹ ਤੁਸੀਂ ਦੇਖ ਸਕਦੇ ਆ। ਤੁਸੀਂ ਇਸ ਚੈਨਲ ਦੇ ਵਿੱਚ ਜਾ ਕੇ ਤੁਸੀਂ ਪਲੇ ਲਿਸਟ, ਠੀਕ ਹੈ ਜੀ, ਪਲੇ ਲਿਸਟ ਦੇ ਵਿੱਚ ਤੁਸੀਂ ਜਾ ਸਕਦੇ ਆ, ਠੀਕ ਹੈ। ਪਲੇ ਲਿਸਟ 'ਤੇ ਜਾ ਕੇ ਤੁਸੀਂ ਦੇਖੋਗੇ ਕਿ ਇੱਕ ਪੰਜਾਬੀ ਦੀ ਪਲੇ ਲਿਸਟ ਬਣੀ ਹੋਈ ਹੈ, ਜਿਹਦੇ ਵਿੱਚ ਮੈਂ ਭਾਸ਼ਾ ਵਿਗਿਆਨ, ਠੀਕ ਹੈ, ਸਵਰ, ਵਿਅੰਜਨ, ਅਲੰਕਾਰ, ਰਸ, ਇਹ ਸਾਰੇ ਜਿਹੜੇ ਆ ਮੈਂ ਉਹਦੇ ਵਿੱਚ ਜਿਹੜੀ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਆ, ਠੀਕ ਹੈ। ਤਾਂ ਤੁਸੀਂ ਉਹਦੇ ਵਿੱਚ ਜਿਹੜਾ ਦੇਖ ਸਕਦੇ ਆ ਔਰ ਉਹਦੇ ਵਿੱਚ ਕੁਐਸਚਨਸ ਵੀ ਜਿਹੜੇ ਹੈ ਪੁਰਾਣੇ ਜਿਹੜੇ ਹੈ ਉਹ ਮੈਂ ਉਹਦੇ ਵਿੱਚ ਕੀਤੇ ਸੀਗੇ। ਸੋ ਲਾਸਟ ਟਾਈਮ ਜਿਹੜਾ ਤੇਈ ਦੇ ਵਿੱਚ ਪੇਪਰ ਹੋਇਆ ਸੀਗਾ, ਤੇ ਉਹਦੇ ਵਿੱਚੋਂ ਕਾਫੀ ਕੁਐਸਚਨਸ ਉਹ ਵੀਡੀਓਜ਼ ਦੇ ਵਿੱਚੋਂ ਜਿਹੜੇ ਉਹ ਰਿਪੀਟ ਹੋਏ ਸੀ, ਠੀਕ ਹੈ। ਸੋ ਤੁਸੀਂ ਉਹ ਜਾ ਕੇ ਵੀ ਪਲੇਲਿਸਟ ਦੇਖ ਸਕਦੇ ਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਜਿਹੜਾ ਤੁਸੀਂ ਕੰਮ ਆਪ ਕਰਨਾ ਹੈ ਉਹ ਹੈ ਇਹ ਜਿਹੜੀਆਂ ਬੁੱਕਸ ਹੈ, ਠੀਕ ਹੈ, ਛੇਵੀਂ ਤੋਂ ਬਾਰ੍ਹਵੀਂ ਤੱਕ, ਇਹਨਾਂ ਨੂੰ ਤੁਸੀਂ ਰੀਡ ਕਰ ਸਕਦੇ ਆ। ਦੇਖੋ, ਪੰਜਾਬੀ ਦੇ ਵਿੱਚੋਂ ਤੀਹ ਦੇ ਵਿੱਚੋਂ ਨਾ ਤੀਹ ਮਾਰਕਸ ਲੈਣ ਦਾ ਇੱਕ ਫਾਇਦਾ ਜਿਹੜਾ ਆ ਉਹ ਇਹ ਚੀਜ਼ ਦਾ ਹੈ ਕਿ ਕਈ ਵਾਰ ਇੱਦਾਂ ਹੁੰਦਾ ਹੈ ਕਿ ਸੀ ਡੀ ਪੀ ਦੇ ਵਿੱਚੋਂ ਸਾਡੇ ਮਾਰਕਸ ਨਹੀਂ ਵਧੀਆ ਆਉਂਦੇ। ਕਈ ਵਾਰ ਮੈਥ ਇੱਕ ਪੋਰਸ਼ਨ ਇੱਦਾਂ ਦਾ ਹੁੰਦਾ ਹੈ ਜਿਹੜਾ ਬਹੁਤ ਜ਼ਿਆਦਾ ਡਿਫੀਕਲਟ ਹੁੰਦਾ ਹੈ, ਠੀਕ ਹੈ। ਸੋ ਕਈ ਵਾਰ ਸਾਡੇ ਉਹਦੇ ਵਿੱਚੋਂ ਮਾਰਕਸ ਘੱਟ ਜਾਂਦੇ ਆ, ਸੋ ਉਹੀ ਮਾਰਕਸ ਅਸੀਂ ਕਵਰ ਕਰ ਸਕਦੇ ਹਾਂ ਪੰਜਾਬੀ ਦੇ ਵਿੱਚੋਂ, ਠੀਕ ਹੈ। ਸੋ ਮੰਨ ਲਓ ਕਿ ਅਗਰ ਤੁਹਾਡੇ ਪੰਜਾਬੀ ਦੇ ਵਿੱਚੋਂ ਵੀਹ ਮਾਰਕਸ ਆ ਗਏ, ਤਾਂ ਬਾਕੀਆਂ ਦੇ ਵਿੱਚੋਂ ਵੀ ਅਗਰ ਤੁਹਾਡੇ ਪੰਦਰਾਂ ਆ ਗਏ, ਕਿਸੇ ਚੋਂ ਵੀਹ ਆ ਗਏ, ਤਾਂ ਤਾਂ ਵੀ ਤੁਸੀਂ ਜਿਹੜੇ ਉਹ ਆਪਣੇ ਜੋ ਜਿੰਨੇ ਮਾਰਕਸ ਤੁਹਾਨੂੰ ਚਾਹੀਦੇ ਹੈ ਉਹ ਜਿਹੜੇ ਮਾਰਕਸ ਨਹੀਂ ਆ ਪਾਉਂਦੇ, ਠੀਕ ਹੈ। ਸੋ ਤੁਸੀਂ ਪੰਜਾਬੀ 'ਚੋਂ ਤਾਂ ਤੁਸੀਂ ਇਹ ਕੋਸ਼ਿਸ਼ ਕਰੋ ਕਿ ਤੁਹਾਡੇ ਅਠਾਈ ਪਲੱਸ ਮਾਰਕਸ ਤਾਂ ਆਉਣ ਹੀ, ਤਾਂ ਹੀ ਜਿਹੜਾ ਤੁਹਾਡਾ ਪੇਪਰ ਕਲੀਅਰ ਹੋਣ ਦੀ ਜਿਹੜੀ ਹੈ ਉਹ ਪਰਸੈਂਟੇਜ ਉਨੀ ਹੀ ਵੱਧ ਜਾਂਦੀ ਹੈ, ਠੀਕ ਹੈ। ਸੋ ਇੱਕ ਇੱਕ ਮਾਰਕਸ ਜਿਹੜਾ ਇਹਦੇ ਵਿੱਚ ਜਿਹੜਾ ਆ ਜ਼ਰੂਰੀ ਹੈ। ਸੋ ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਉੱਥੇ ਵੀ ਤੁਸੀਂ ਦੇਖ ਸਕਦੇ ਆ ਸਵਰ, ਵਿਅੰਜਨ, ਠੀਕ ਹੈ, ਭਾਸ਼ਾ ਵਿਗਿਆਨ, ਧੁਨੀਆਂ, ਉਹ ਸਾਰੀਆਂ ਦੀਆਂ ਜਿਹੜੀਆਂ ਵੀਡੀਓਜ਼ ਹੈ ਅਪਲੋਡ ਕੀਤੀਆਂ ਔਰ ਉਹਦੇ ਵਿੱਚੋਂ ਹੀ ਕੁਐਸਚਨ ਹਰ ਵਾਰੀ ਜਿਹੜੇ ਆ ਰਿਪੀਟ ਤਕਰੀਬਨ ਹੋ ਹੀ ਜਾਂਦੇ, ਠੀਕ ਹੈ। ਸੀਟੈਟ ਦੇ ਵਿੱਚ ਮੁਸ਼ਕਲ ਆਉਂਦੀ ਹੈ। ਸੀਟੈਟ ਜ਼ਿਆਦਾ ਥਿਊਰੀ ਬੇਸਡ ਕੁਐਸਚਨ ਪੁੱਛਦੇ ਆ, ਪੈਡਾਗੋਜੀ ਪੁੱਛਦੇ ਆ, ਪਰ ਪੰਜਾਬ ਵਾਲੇ ਪੇਪਰ ਦੇ ਵਿੱਚ ਇੱਦਾਂ ਪੈਡਾਗੋਜੀ ਨਹੀਂ ਪੁੱਛਦੇ, ਠੀਕ ਹੈ। ਇੱਕ ਅੱਧਾ ਕੁਐਸਚਨ ਹੁੰਦਾ ਆ, ਬਾਕੀ ਸਾਰੇ ਜਿਹੜੇ ਆ ਉਹ ਇੱਦਾਂ ਹੀ ਗ੍ਰਾਮਰ ਦੇ ਕੁਐਸਚਨ ਜਿਹੜੇ ਆ ਉਹ ਜ਼ਿਆਦਾ ਹੁੰਦੇ ਆ। ਬਾਕੀ ਜਿਹੜੇ ਇੱਕ ਕਵਿਤਾ ਔਰ ਵਾਰਤਕ ਦਾ ਕੋਈ ਪੈਰਾ ਹੁੰਦਾ, ਉਹਦੇ ਲਈ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਜਿਹੜਾ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਆ, ਛੇਵੀਂ ਤੋਂ ਦਸਵੀਂ ਤੱਕ ਜਾਂ ਬਾਰ੍ਹਵੀਂ ਤੱਕ ਦੀ ਜਿਹੜੀਆਂ ਬੁੱਕਸ ਤੁਸੀਂ ਪੜ੍ਹੋ, ਠੀਕ ਹੈ। ਅਗਰ ਕਿਸੇ ਕੋਲ ਬੁੱਕਸ ਨਹੀਂ ਹੈ ਤਾਂ ਉਹ ਪੰਜਾਬ ਐਜੂਕੇਅਰ ਐਪ ਆ, ਠੀਕ ਹੈ, ਉਹ ਐਪ 'ਤੇ ਜਾ ਕੇ ਵੀ ਜਿਹੜਾ ਉਹ ਤੁਸੀਂ ਜਿਹੜਾ ਦੇਖ ਸਕਦੇ ਆ, ਠੀਕ ਹੈ। ਐਜੂਕੇਅਰ ਜਿਹੜੀ ਐਪ ਹੈ ਪੰਜਾਬ ਦੀ, ਠੀਕ ਹੈ।
ਸੋ ਉੱਥੇ ਜਾ ਕੇ ਜਿਹੜਾ ਆ ਉੱਥੇ ਵੀ ਤੁਸੀਂ ਦੇਖ ਸਕਦੇ ਹੋ, ਉੱਥੇ ਸਾਰੀਆਂ ਜਿਹੜੀਆਂ ਦਸਵੀਂ ਬਾਰ੍ਹਵੀਂ ਤੱਕ ਜਿਹੜੀਆਂ ਉੱਥੇ ਬੁੱਕਸ ਉੱਥੇ ਪਈਆਂ ਹੋਈਆਂ ਟੈਕਸਟ, ਉਹਦੇ ਵਿੱਚੋਂ ਜਸਟ ਤੁਸੀਂ ਸਿਰਫ ਪੈਰਾ ਪੜ੍ਹੋ, ਉਹ ਦੇਖੋ ਕਿ ਕਿਹੜੇ ਰਾਈਟਰ ਦਾ ਆ, ਇੰਨਾ ਹੀ ਜਿਹੜਾ ਆ ਉਹ ਕਾਫੀ, ਠੀਕ ਹੈ। ਸੋ ਇੰਨੇ ਕਿਹੜੇ ਨੋਟਸ ਉਹ ਤੁਹਾਨੂੰ ਖੁਦ ਜਿਹੜੇ ਉਹ ਕਰਨੇ ਪੈਣੇ ਆ, ਠੀਕ ਹੈ। ਸੋ ਜਿਹੜਾ ਆ ਹੁਣ ਪਤਾ ਨਹੀਂ ਹੈ ਪੇਪਰ ਕਦ ਆਉਣਾ ਹੈ। ਕਈ ਕਈ ਕਹਿ ਰਹੇ ਕਿ ਮਾਸਟਰ ਕੈਡਰ ਪਹਿਲਾਂ ਆਏਗਾ, ਪੀ ਐਸ ਟੈਟ ਬਾਅਦ ਆਏਗਾ, ਪਰ ਤੁਸੀਂ ਜਿਹੜੀ ਇਸ ਉਲਝਣ ਦੇ ਵਿੱਚ ਨਾ ਪਓ, ਤੁਸੀਂ ਆਪਣੀ ਤਿਆਰੀ ਜਿਹੜੀ ਜਿਹੜੀ ਉਹ ਬਰਕਰਾਰ ਰੱਖੋ, ਕਿਉਂਕਿ ਪੀ ਐਸ ਟੈਟ ਦਾ ਐਗਜ਼ਾਮ ਹੋਏਗਾ ਜ਼ਰੂਰ, ਠੀਕ ਹੈ। ਛੱਬੀ ਮਈ ਨੂੰ ਜਿਹੜਾ ਆ ਇਹਦਾ ਆਇਆ ਸੀਗਾ ਨੋਟੀਫਿਕੇਸ਼ਨ ਕਿ ਛੱਬੀ ਮਈ ਨੂੰ ਹੋਏਗਾ, ਪਰ ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ ਤਾਂ ਜਿਹੜਾ ਉਹ ਨਹੀਂ ਹੋ ਪਾਇਆ, ਠੀਕ ਹੈ। ਪਰ ਅਗਰ ਇਹਨਾਂ ਨੇ ਨੋਟੀਫਿਕੇਸ਼ਨ ਦਿੱਤਾ ਆ ਤਾਂ ਜਿਹੜਾ ਜ਼ਰੂਰ ਇਹ ਪੇਪਰ ਹੋਏਗਾ। ਸੋ ਤੁਸੀਂ ਆਪਣੀ ਜਿਹੜੀ ਇਹ ਤਿਆਰੀ ਰੱਖੋ ਕਿ ਇਹ ਮੌਕਾ ਜਿਹੜਾ ਵੀ ਆਇਆ ਇਸ ਨੂੰ ਗਵਾਉਣਾ ਨਹੀਂ। ਕਿਉਂ? ਕਿਉਂਕਿ ਤੁਹਾਨੂੰ ਪਤਾ ਹੈ ਕਿ ਇਹ ਇਰੈਗੂਲਰ ਪੇਪਰ ਹੈ, ਕਦੀ ਵੀ ਇਹ ਟਾਈਮ 'ਤੇ ਜਿਹੜਾ ਪੇਪਰ ਨਹੀਂ ਹੁੰਦਾ, ਬਹੁਤ ਲੇਟ ਹੁੰਦਾ ਹੈ, ਠੀਕ ਹੈ। ਸੋ ਇਸ ਲਈ ਆਪਣੀ ਜਿਹੜੀ ਇਹ ਤਿਆਰੀ ਹੈ ਜਿਹੜੀ ਉਸ ਨੂੰ ਜਿਹੜਾ ਉਹ ਬਰਕਰਾਰ ਰੱਖੋ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਤੁਹਾਡੇ ਸਾਰਿਆਂ ਦਾ ਧੰਨਵਾਦ। ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗ ਵਧੀਆ ਲੱਗੀ ਹੋਏਗੀ। ਸੋ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ। ਸਤਿ ਸ਼੍ਰੀ।